ਦੋਸਤੋ, ਆਪਾਂ ਨਾ ਡਾਕਟਰਾਂ ਨੂੰ ਬਿਲਕੁਲ ਰੱਬ ਸਮਝਦੇ ਹਾਂ। ਕਈ ਵਾਰ ਇਲਾਜ ਦੇ ਲਈ ਜਾਂਦੇ ਹਾਂ ਤਾਂ ਆਪਾਂ ਨੂੰ ਲੱਗਦਾ ਵੀ ਡਾਕਟਰ ਬਹੁਤ ਹਮਦਰਦੀ ਕਰਦੇ ਨੇ, ਪਰ ਬਹੁਤ ਦੁਨੀਆ ਦੇ ਵਿੱਚ ਬਹੁਤ ਪਾਪ ਵਾਪਰ ਰਿਹਾ ਹੈ। ਐਸਾ ਐਸਾ ਕੁਝ ਹੋ ਰਿਹਾ ਜਿਹਦੇ ਬਾਰੇ ਆਪਾਂ ਸੋਚ ਵੀ ਨਹੀਂ ਸਕਦੇ। ਇਹੋ ਜਿਹਾ ਕੁਝ ਇੱਕ ਪੂਨੇ ਦੇ ਬਹੁਤ ਹੀ ਪਪੂਲਰ ਹਸਪੀਟਲ 'ਚ, ਜਿਹੜਾ ਕਿ 1970 ਤੋਂ 80 ਦੇ ਦਹਾਕੇ ਦੇ ਦੌਰਾਨ ਬਹੁਤ ਜ਼ਿਆਦਾ ਪਪੂਲਰ ਇੰਡੀਆ ਦਾ ਹਸਪੀਟਲ ਸੀਗਾ, ਉਸ ਹਸਪੀਟਲ ਦੇ ਵਿੱਚ ਕੁਝ ਐਸਾ ਅਜੀਬੋ-ਗਰੀਬ ਵਾਪਰਿਆ ਜਿਹਨੇ ਬਿਲਕੁਲ ਮੈਡੀਕਲ ਕਮਿਊਨਿਟੀ ਦੇ ਉੱਪਰੋਂ ਭਾਰਤੀਆਂ ਦਾ ਵਿਸ਼ਵਾਸ, ਖਾਸ ਕਰ ਮਹਾਰਾਸ਼ਟਰੀਅਨ ਲੋਕਾਂ ਦਾ ਤੇ ਬਿਲਕੁਲ ਪੂਨੇ ਸ਼ਹਿਰ ਦੇ ਲੋਕਾਂ ਦਾ ਵਿਸ਼ਵਾਸ ਬਿਲਕੁਲ ਹਿਲਾ ਤਾ ਡਾਕਟਰਾਂ ਦੇ ਉੱਪਰੋਂ। ਆਓ ਦੇਖਦੇ ਹਾਂ ਇਹੋ ਜਿਹਾ ਕੀ ਵਾਪਰਿਆ ਦੋਸਤੋ ਉਸ ਹਸਪੀਟਲ ਦੇ ਅੰਦਰ। ਤੇ ਦੋਸਤੋ, ਤੁਸੀਂ ਆਪਣਾ ਚੈਨਲ Adrishyam (ਪੰਜਾਬੀ) ਬਿਲਕੁਲ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ YouTube ਤੇ, ਤੇ ਆਪਣਾ ਫੇਸਬੁੱਕ ਪੇਜ Adrishyam ਜਲਦੀ ਤੋਂ ਜਲਦੀ ਸਾਰੇ ਵੀਰ ਫਾਲੋ ਕਰ ਲਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਪੂਨੇ ਹਸਪੀਟਲ ਦੇ ਕੇਸ ਦੀ, ਜਿਹੜਾ ਕਿ 1980 ਦੇ ਵਿੱਚ ਹੋਇਆ। ਦੋਸਤੋ, ਜਿਹੜਾ ਪੂਨੇ ਦਾ ਇੱਕ ਸ਼ਾਂਤੀਦੇਵਾ ਹਸਪਤਾਲ ਸੀਗਾ, ਜਿਹੜਾ ਕਿ ਉਸ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਸ਼ਹੂਰ ਹਸਪਤਾਲ ਸੀਗਾ। 1970 ਤੋਂ 80 ਦੇ ਦੌਰਾਨ ਇਹ ਬਹੁਤ ਜ਼ਿਆਦਾ ਕਾਮਯਾਬੀ ਨਾਲ ਚੱਲ ਰਿਹਾ ਸੀ। ਇਸ ਹਸਪਤਾਲ ਦੇ ਵਿੱਚ ਗਰੀਬ ਤੋਂ ਗਰੀਬ ਇਨਸਾਨ ਦਾ ਇਲਾਜ ਹੁੰਦਾ ਸੀਗਾ ਤੇ ਕਿਹਾ ਜਾਂਦਾ ਸੀ ਵੀ ਅਮਰੀਕਾ ਤੋਂ ਵੱਡੇ ਵੱਡੇ ਕਾਰੋਬਾਰੀ ਜਿਹੜੇ ਨੇ ਉਹ ਮਨੁੱਖੀ ਭਲਾਈ ਦੇ ਲਈ ਇਸ ਹਸਪਤਾਲ ਦੇ ਵਿੱਚ ਗ੍ਰਾਂਟ ਭੇਜਦੇ ਨੇ, ਜਿਹਦੇ ਕਰਕੇ ਇਹ ਬਹੁਤ ਹਾਈ ਲੈਵਲ ਦਾ ਇਲਾਜ ਜਿਹੜਾ ਹੈ ਇੱਥੇ ਆਮ ਗਰੀਬ ਤੋਂ ਗਰੀਬ ਤੇ ਸਧਾਰਨ ਤੇ ਮਿਡਲ ਕਲਾਸ ਦੇ ਮਰੀਜ਼ ਨੂੰ ਵੀ ਉਪਲਬਧ ਹੈ। ਤੇ ਇਸ ਚੀਜ਼ ਦੇ ਲਈ ਇਹ ਹਸਪਤਾਲ ਉਸ ਸਮੇਂ ਬਹੁਤ ਪ੍ਰਸਿੱਧ ਸੀਗਾ। ਸਨ 1970 ਤੋਂ 1980 ਦੇ ਵਿਚਾਲੇ ਇਸ ਹਸਪਤਾਲ ਨੇ ਬਹੁਤ ਜ਼ਿਆਦਾ ਪ੍ਰਸਿੱਧੀ ਫੜੀ। ਇਸ ਦਹਾਕੇ ਦੇ ਦੌਰਾਨ ਭਾਰਤ ਦੇ ਇਸ ਹਸਪਤਾਲ ਦੇ ਵਿੱਚ ਭਾਰਤੀ ਤੇ ਅਮਰੀਕੀ ਡਾਕਟਰ ਮਿਲ ਕੇ ਕੰਮ ਕਰਦੇ ਸੀ, ਇਲਾਜ ਕਰਦੇ ਸੀ ਮਰੀਜ਼ਾਂ ਦਾ ਤੇ ਨਾਲੋਂ ਨਾਲ ਖੋਜ ਵੀ ਕਰਦੇ ਸੀ। ਇਹ ਇਲਾਜ ਜਿਹੜਾ ਹੈਗਾ, ਮਤਲਬ ਮਨੁੱਖਤਾ ਦੇ ਝੰਡਾ ਬਰਦਾਰ ਅਸਲ 'ਚ ਅਮਰੀਕਾ ਤੋਂ ਇਹ ਸੇਵਾ ਨਿਭਾ ਰਹੇ ਸੀ। ਦੇਖੋ, ਅੱਗੇ ਚੱਲ ਕੇ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੇ ਕੁ ਝੰਡੇ ਬਰਦਾਰ ਹੁੰਦੇ ਨੇ ਇਹੋ ਜਿਹੇ ਲੋਕ। ਯਾਨੀ ਅਮਰੀਕੀ ਕਾਰੋਬਾਰੀ ਕਿਹਾ ਜਾਂਦਾ ਸੀ ਵੀ ਮੈਡੀਕਲ ਸਾਇੰਸ ਦੀ ਤਰੱਕੀ ਦੇ ਲਈ ਬਹੁਤ ਜ਼ਿਆਦਾ ਪੈਸਾ ਖਰਚ ਕੇ ਭਾਰਤ ਦੇ ਇਸ ਗਰੀਬ ਲੋਕਾਂ ਲਈ ਬਣੇ ਹਸਪਤਾਲ ਦੇ ਵਿੱਚ ਮਾਨਵ ਭਲਾਈ ਦਾ ਕੰਮ ਕਰ ਰਹੇ ਸੀ। ਠੀਕ ਹੈ ਜੀ। ਤੇ ਰਾਜਵੀਰ ਮਲਹੋਤਰਾ ਨਾਮ ਦਾ ਸ਼ਖਸ ਉਸ ਸਮੇਂ ਇਸ ਹਸਪਤਾਲ ਦਾ ਡਾਇਰੈਕਟਰ ਡਾਕਟਰ ਸੀਗਾ। ਉਹ ਸੀ ਡਾਕਟਰ ਤੇ ਇਸ ਹਸਪਤਾਲ ਦਾ ਡਾਇਰੈਕਟਰ ਸੀਗਾ।
ਇਸ ਹਸਪਤਾਲ ਦੀ ਬਹੁਤ ਸਸਤਾ ਤੇ ਵਧੀਆ ਇਲਾਜ ਕਰਨ ਦੇ ਲਈ ਪ੍ਰਸਿੱਧੀ ਸੀਗੀ, ਪਰ ਇਹਦੀ ਬੇਸਮੈਂਟ ਦੀ ਤੀਸਰੀ ਮੰਜ਼ਿਲ, ਯਾਨੀ ਬੇਸਮੈਂਟ ਦੇ ਵਿੱਚ ਜ਼ਮੀਨੀ ਮੰਜ਼ਿਲਾਂ ਦੇ ਵਿੱਚੋਂ ਸਭ ਤੋਂ ਥੱਲੇ ਵਾਲੀ ਤੀਜੀ ਮੰਜ਼ਿਲ ਦੇ ਅੰਦਰ ਕੋਈ ਜੱਗੋਂ ਹੀ ਤੇਰ੍ਹਵਾਂ ਵਾਪਰ ਰਿਹਾ ਸੀਗਾ। ਕੀ ਹੋ ਰਿਹਾ ਸੀ? ਇਹ ਥਾਂ ਜਾਂ ਚੈਂਬਰ ਜਿਹੜੇ ਸੀਗੇ, ਜਿਹੜੇ ਇਹ ਤੀਸਰੀ ਬੇਸਮੈਂਟ ਦੇ ਵਿੱਚ ਬਣੇ ਹੋਏ ਸੀ, ਬੜੇ ਸਖਤ ਪਹਿਰੇ ਥੱਲੇ ਰਿਹਾ ਕਰਦੇ ਸੀ ਉਸ ਟਾਈਮ ਦੇ ਵਿੱਚ, ਯਾਨੀ 1970s ਤੋਂ 80s ਦੇ ਵਿਚਾਲੇ ਉਸ ਸਮੇਂ ਕਿਹਾ ਜਾਂਦਾ ਹੈ ਵੀ ਇੱਥੇ ਐਡੇ ਐਡੇ ਮੋਟੇ ਲੋਹੇ ਦੇ ਆਟੋਮੈਟਿਕ ਦਰਵਾਜ਼ੇ ਲੱਗੇ ਹੋਏ ਸੀਗੇ ਤੇ ਇੰਨੇ ਮਤਲਬ ਸਖਤ ਸਿਸਟਮ ਸੀਗੇ ਕਿ ਉਹ ਬਿਲਕੁਲ ਸੀਲਬੰਦ ਚੈਂਬਰਾਂ ਦੇ ਵਾਂਗੂ ਇਹ ਜਿਹੜਾ ਥਰਡ ਬੇਸਮੈਂਟ ਦੇ ਵਿੱਚ ਬਣੇ ਹੋਏ ਰੂਮਜ਼, ਆਪਰੇਸ਼ਨ ਥੀਏਟਰਜ਼, ਐਦਾਂ ਦੀਆਂ ਖਾਸ ਤਰ੍ਹਾਂ ਦੀ ਫੈਸਿਲਿਟੀ ਸੀ, ਯਾਨੀ ਫੈਸਿਲਿਟੀ ਕਹਿ ਦਿੰਦੇ ਆ ਜੀ ਚੀਜ਼ ਨੂੰ, ਸਪੈਸ਼ਲ ਤੌਰ ਤੇ ਬਣਿਆ ਹੋਇਆ ਕੋਈ ਆਪਰੇਸ਼ਨ ਥੀਏਟਰ ਜਾਂ ਕੋਈ ਲੈਬ, ਇਹਨਾਂ ਚੀਜ਼ਾਂ ਨੂੰ ਫੈਸਿਲਿਟੀਜ਼ ਕਹਿੰਦੇ ਆ। ਇਹਨੂੰ ਮੈਡੀਕਲ ਫੈਸਿਲਿਟੀਜ਼ ਕਹਿ ਦਾਂਗੇ, ਇੱਦਾਂ ਨਿਊਕਲੀਅਰ ਫੈਸਿਲਿਟੀਜ਼ ਹੁੰਦੀਆਂ। ਤਾਂ ਗਲਤੀ ਕੀ ਹੋਈ ਹਸਪਤਾਲ ਤੋਂ? ਕਿ ਹਸਪਤਾਲ ਦੇ ਹੋਇਆ ਇਹ ਕਿ ਜਿਹੜਾ ਇਹ ਹਸਪਤਾਲ ਦਾ ਵੇਸਟ ਡਿਸਪੋਜ਼ ਵਾਲਾ, ਵੇਸਟ ਜਿੱਥੇ ਜਾਂਦਾ ਸੀ, ਜਿੱਥੇ ਗੰਦਗੀ ਨਿਕਲਦੀ ਹਸਪਤਾਲ ਦੀ, ਉਹਦਾ ਜਿਹੜਾ ਮੇਨ ਹੋਲ ਵਾਲਾ ਪਾਈਪ ਸੀਗਾ, ਯਾਨੀ ਐਂ ਕਹਿ ਲਓ ਸੀਵਰੇਜ ਪਾਈਪ ਸੀਗਾ ਜਿਹੜਾ, ਉਹ ਜਾ ਕੇ ਜਿੱਥੇ ਸ਼ਹਿਰ ਦੇ ਇੱਕ ਵੱਡੇ ਏਰੀਏ ਦੇ ਵਿੱਚ ਗਿਰਦਾ ਸੀਗਾ, ਉਹਦੇ ਵਿੱਚ ਸਮੱਸਿਆ ਆ ਗਈ। ਉਹ ਜਿਹੜਾ ਪਾਈਪ ਸੀਗਾ 50 ਮੀਟਰ ਦੂਰ ਤੱਕ ਜਾਂਦਾ ਸੀਗਾ, ਯਾਨੀ ਸ਼ਹਿਰ ਦਾ ਜਿਹੜਾ ਇੱਕ ਵੱਡਾ ਨਾਲਾ ਸੀ, ਉਹਦੇ ਵਿੱਚ ਜਾ ਕੇ ਹਸਪਤਾਲ ਤੋਂ 50 ਮੀਟਰ ਦੂਰ ਉਹ ਪਾਈਪ ਜਾ ਕੇ ਸ਼ਹਿਰ ਦੇ ਵੱਡੇ ਨਾਲੇ ਦੇ ਵਿੱਚ ਗਿਰਦਾ ਸੀਗਾ। ਤਾਂ ਕੀ ਹੋਇਆ, ਉੱਥੇ ਇੱਕ ਰਵੀ ਕੁਮਾਰ ਨਾਮ ਦਾ ਮੇਨਟੇਨੈਂਸ ਵਰਕਰ ਸੀਗਾ। ਉਸ ਕਰਮਚਾਰੀ ਨੇ ਇੱਕ ਅਜੀਬੋ-ਗਰੀਬ ਵਰਤਾਰੇ ਦੀ ਰਿਪੋਰਟ ਪੁਲਿਸ ਨੂੰ ਕੀਤੀ। ਇਹ ਭਾਰਤ ਦੀ ਮੈਡੀਕਲ ਹਿਸਟਰੀ ਦਾ ਮੰਨਿਆ ਜਾਂਦਾ ਸਭ ਤੋਂ ਘਿਨਾਉਣਾ ਅਪਰਾਧ ਬਣਿਆ ਇਹ ਕੇਸ। ਤੇ ਇਹ ਅਪਰਾਧ ਬਣ ਕੇ ਐਸਾ ਸਾਹਮਣੇ ਆਇਆ ਕਿ ਭਾਰਤ ਦੇ ਲੋਕਾਂ ਦਾ, ਖਾਸ ਕਰ ਮਹਾਰਾਸ਼ਟਰੀਅਨਾਂ ਦਾ ਤੇ ਪੂਨੇ ਦੇ ਲੋਕਾਂ ਦਾ ਤਾਂ ਬਿਲਕੁਲ ਹੀ ਮੈਡੀਕਲ ਕਮਿਊਨਿਟੀ ਤੋਂ ਵਿਸ਼ਵਾਸ ਬਿਲਕੁਲ ਡਗਮਗਾ ਗਿਆ, ਬਿਲਕੁਲ ਹਿੱਲ ਗਿਆ ਹੈ। ਜਾਂ ਕੀ ਹੋਇਆ, ਰਵੀ ਕੁਮਾਰ ਨਾਂ ਦੇ ਮੇਨਟੇਨੈਂਸ ਵਰਕਰ ਨੇ, ਜਿਹੜਾ ਕਿ ਹਸਪਤਾਲ ਦੇ ਸੀਵਰੇਜ ਸਿਸਟਮ ਦੀ ਦੇਖਭਾਲ ਦਾ ਜਿਹਦੇ ਜ਼ਿੰਮਾ ਸੀਗਾ ਉਹਦੇ ਤੇ, ਉਹਨੇ ਹਸਪਤਾਲ ਤੋਂ ਸ਼ਹਿਰ ਦੇ ਬਾਹਰ ਦੇ ਨਾਲੇ 'ਚ ਗਿਰਦੀ ਸੀਵਰੇਜ ਪਾਈਪ 'ਚ ਬਲੌਕੇਜ ਦੇਖੀ ਵੀ ਬਲੌਕੇਜ ਹੈ, ਬਹੁਤ ਦਿਨਾਂ ਤੋਂ ਬਲੌਕੇਜ ਚੱਲ ਰਹੀ ਸੀ। ਛੋਟੇ-ਮੋਟੇ ਉਹਦੇ ਨਾਲ ਦੇ ਕਰਮਚਾਰੀ ਰਿਪੋਰਟ ਕਰ ਰਹੇ ਸੀ ਉਹਨੂੰ ਵੀ ਯਾਰ ਉੱਥੇ ਬਲੌਕੇਜ ਹੈ, ਤੂੰ ਦੇਖਦਾ ਕਿਉਂ ਨਹੀਂ? ਤੂੰ ਦੇਖਦਾ ਕਿਉਂ ਨਹੀਂ? ਤੇਰੀ ਸੀਵਰੇਜ ਦੇਖਣ ਦੀ ਡਿਊਟੀ ਹੈ, ਤੂੰ ਮੇਨਟੇਨੈਂਸ ਦਾ ਪੱਕਾ ਵਰਕਰ ਹੈ, ਤੇਰੀ ਜ਼ਿੰਮੇਵਾਰੀ ਹੈ। ਤਾਂ ਉਹਨੇ ਨਾ ਜਾ ਕੇ ਜਿੱਥੇ ਉਹ ਨਿਕਲਦੇ ਸੀ ਸ਼ਹਿਰ ਦੇ ਮੇਨ ਨਾਲੇ ਦੇ ਵਿੱਚ 50 ਮੀਟਰ ਦੂਰ, ਉੱਥੇ ਜਾ ਕੇ ਉਹਨੇ ਜਿਹੜਾ ਇਹ ਸੀਵਰੇਜ ਪਾਈਪ ਚੈੱਕ ਕੀਤਾ ਵੀ ਇਹਦੇ ਅੰਦਰ ਕੋਈ ਕਚਰਾ ਕੁਚਰਾ ਇਹ ਕੁਛ ਤਾਂ ਨਹੀਂ ਹੈਗਾ।
ਤਾਂ ਉਹਨੇ ਸੀਵਰੇਜ ਪਾਈਪ ਦੇ ਵਿੱਚ ਦੇਖਿਆ ਇੰਨੀ ਜ਼ਿਆਦਾ ਤਗੜੀ ਬਲੌਕੇਜ ਹੋਈ ਵੀ ਕਿ ਇਹ ਡਰੇਨੇਜ ਪਾਈਪ 'ਚ ਸੀਗੀ। ਇਹ ਹਸਪਤਾਲ ਦੇ ਡਰੇਨੇਜ ਸਿਸਟਮ ਤੋਂ ਸ਼ਹਿਰ ਦੇ ਬਾਹਰਲੇ ਨਾਲੇ ਵੱਲ 50 ਮੀਟਰ ਦੀ ਦੂਰੀ ਤੇ ਗੰਦਗੀ ਸੁੱਟਦੀ ਸੀ ਇਹ ਪਾਈਪ। ਉਹਨੇ ਦੇਖਿਆ ਵੀ ਇਹ ਆਮ ਕਚਰਾ ਨਹੀਂ ਹੈਗਾ, ਇਹ 'ਚ ਬੜੇ ਅਜੀਬੋ ਗਰੀਬ ਜਿਹੇ ਢੰਗ ਦਾ ਕਚਰਾ ਸੀਗਾ। ਕੀ ਕਿ ਇਹ ਲੱਗ ਰਿਹਾ ਸੀਗਾ, ਉਹਨੇ ਦੇਖਿਆ ਵੀ ਬੜੇ ਅਜੀਬੋ ਗਰੀਬ ਜਿਹੇ ਅੰਗਾਂ ਵਾਲੀਆਂ ਦੋ ਡੈੱਡ ਬਾਡੀਜ਼ ਇਹਦੇ ਵਿੱਚ ਫਸੀਆਂ ਪਈਆਂ ਸੀ, ਬਹੁਤ ਬੁਰੀ ਤਰ੍ਹਾਂ ਜਕੜੀਆਂ ਪਈਆਂ ਸੀ ਤੇ ਉਹਨੇ ਸਾਰਾ ਪਾਈਪ ਜਿਹੜਾ ਹੈ ਇਹ ਬਲੌਕੇਜ ਕੀਤੀ ਪਈ ਸੀ ਇਹਦੇ 'ਚ। ਤਾਂ ਉਹਨੇ ਜਿਹੜਾ ਦੋ ਮ੍ਰਿਤਕ ਸਰੀਰ ਜਿਹੜੇ ਨੇ ਉਹ ਦੇਖੇ ਇਹ ਜਿਹੇ, ਜਿਨ੍ਹਾਂ ਦੇ ਅੰਗ ਜਿਹੜੇ ਸੀਗੇ ਸਰੀਰਕ, ਹੱਥ, ਪੈਰ, ਬਾਹਾਂ, ਲੱਤਾਂ ਨਹੀਂ ਸੀਗੀਆਂ, ਬਲਕਿ ਕਿਸੇ ਕੰਨ ਖਜੂਰੇ ਵਾਂਗੂ ਜਿਵੇਂ ਉਹ ਪੇੜ ਦੀਆਂ ਸ਼ਾਖਾਵਾਂ ਜਿਹੀਆਂ ਨਿਕਲੀਆਂ ਹੁੰਦੀਆਂ ਨੇ, ਕਾਫੀ ਸਾਰੀਆਂ ਟਾਹਣੀਆਂ ਜਿਹੀਆਂ, ਜਿਵੇਂ ਇਨਸਾਨ ਦੇ ਜਿਵੇਂ ਕੋਈ ਦਰਖਤ ਵਰਗੀਆਂ ਟਾਹਣੀਆਂ ਨਿਕਲ ਆਈਆਂ ਹੋਣ ਤੇ ਉਹ ਫਸ ਗਿਆ ਹੋਵੇ ਪਾਈਪ ਦੇ ਵਿੱਚ। ਤਾਂ ਉਹ ਦੇਖਿਆ ਉਹਨੇ। ਉਹਨੇ ਇਹ ਚੀਜ਼ ਦੇਖ ਕੇ ਉਹ ਇੰਨਾ ਡਰ ਗਿਆ ਕਿ ਉਹਨੇ ਗੜਬੜ ਸਮਝ ਕੇ ਪੁਲਿਸ ਨੂੰ ਰਿਪੋਰਟ ਕਰਤੀ। ਪੁਲਿਸ ਆ ਗਈ। ਪੁਲਿਸ ਨੇ ਦੇਖਿਆ ਕਿ ਹਸਪਤਾਲ ਤੋਂ ਉਹਨਾਂ ਨੇ ਜਦੋਂ ਉਹ ਕੱਢੀਆਂ ਦੋ ਬਾਡੀਜ਼, ਉਹਨਾਂ ਨੂੰ ਲੱਗਿਆ ਵੀ ਇਹ ਤਾਂ ਬੜੀਆਂ ਅਜੀਬੋ-ਗਰੀਬ ਜੀਆਂ, ਵੀ ਚਿਹਰਾ ਇਨਸਾਨੀ ਜਿਹੜਾ ਇਹ ਮੋਢੇ ਬਣੇ ਹੋਏ, ਪਰ ਉਸ ਤੋਂ ਬਾਅਦ ਹੱਥ ਨਹੀਂ ਹੈਗੇ, ਹੱਥ ਦੀ ਜਗ੍ਹਾ ਬ੍ਰਾਂਚੇਸ ਜੀਆਂ ਨਿਕਲੀਆਂ ਹੋਈਆਂ, ਲੱਤਾਂ ਦੀ ਜਗ੍ਹਾ ਬੜੀਆਂ ਅਜੀਬ ਜੀਆਂ ਟਾਹਣੀਆਂ ਵਰਗੀਆਂ ਚੀਜ਼ਾਂ ਕਈ ਖਾਸੀਆਂ ਨਿਕਲੀਆਂ ਹੋਈਆਂ, ਜਿਵੇਂ ਕੰਨ ਖਜੂਰੇ ਦੀਆਂ ਹੁੰਦੀਆਂ ਨੇ। ਬੜੇ ਹੈਰਾਨ ਹੋਏ ਪੁਲਿਸ ਵਾਲੇ। ਉਹਨਾਂ ਨੇ ਇਹਦੇ ਸਬੰਧ 'ਚ ਹੁਣ ਹਸਪੀਟਲ ਦੇ ਉਹ ਚੋਂ ਅੰਦਰੋਂ ਬਾਹਰ ਨੂੰ ਆ ਰਹੀ ਸੀ ਵੇਸਟ ਪਾਈਪ ਦੇ ਵਿੱਚੋਂ, ਤਾਂ ਉਹਨਾਂ ਨੇ ਡਰੇਨੇਜ ਪਾਈਪ ਦੇ ਜਿਹੜਾ ਮੁਹਾਨਾ ਹਸਪਤਾਲ ਦੇ ਵਿੱਚ ਸੀਗਾ, ਉਧਰ ਜਾ ਕੇ ਦੇਖਣ ਦੀ ਇੱਛਾ ਵਿਅਕਤ ਕੀਤੀ। ਹਸਪਤਾਲ ਦੇ ਡਾਕਟਰਾਂ ਨੇ ਉਹਨਾਂ ਨੂੰ ਜਿਵੇਂ ਕਿ ਰੋਕਣ ਦੇ ਲਈ ਕਿ ਉਹ ਤੋਂ ਇਜਾਜ਼ਤ ਲੈਣੀ ਆ, ਉਹ ਤੋਂ ਇਜਾਜ਼ਤ ਲੈਣੀ ਆ। ਉਹਨਾਂ ਦੇ ਪਰ ਚਿਹਰਿਆਂ ਦੀਆਂ ਘਬਰਾਹਟਾਂ ਦੱਸ ਰਹੀਆਂ ਸੀ ਵੀ ਕੁਝ ਗੜਬੜ ਹੈ। ਜਿਹੜੇ ਡਾਕਟਰਾਂ ਨੂੰ, ਹਸਪੀਟਲ ਦਿਆਂ ਨੂੰ ਪੁਲਿਸ ਨੇ ਕੁਐਸਚਨਿੰਗ ਕੀਤੀ, ਉਹਨਾਂ ਦੇ ਬਿਆਨ ਲਿੱਤੇ, ਉਹਨਾਂ ਦੇ ਬਿਆਨ ਆਪਸ 'ਚ ਮੇਲ ਨਹੀਂ ਸੀ ਖਾ ਰਹੇ। ਲੱਗ ਰਿਹਾ ਸੀ ਵੀ ਉਹ ਕੁਝ ਵੱਡਾ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਹਦੇ ਲਈ ਜਿਹੜਾ ਪ੍ਰਸ਼ਾਸਨ ਜਿਹੜਾ ਹੈਗਾ ਸੀ ਉਹ ਬਹੁਤਾ ਮਤਲਬ ਹਸਪਤਾਲ ਦਾ ਉਹਨਾਂ ਨੂੰ ਕੋਆਪਰੇਟ ਕਰਦਾ ਨਹੀਂ ਸੀ ਲੱਗ ਰਿਹਾ। ਤਾਂ ਪੁਲਿਸ ਜਿਹੜੀ ਹੈਗੀ ਆ ਉਹਨਾਂ ਨੇ ਦੇਖਿਆ ਵੀ ਇਹ 'ਚ ਕੋਈ ਵੱਡੀ ਗੜਬੜ ਹੈ। ਤਾਂ ਉਹਨਾਂ ਨੇ ਆਪਣੇ ਵੱਡੇ ਅਫਸਰਾਂ ਤੋਂ ਪੁਲਿਸ ਨੇ ਇਜਾਜ਼ਤ ਲੈ ਕੇ, ਕੋਰਟ ਦੀ ਪ੍ਰਵਾਨਗੀ ਲੈ ਕੇ, ਸਰਚ ਵਾਰੰਟ ਲੈ ਕੇ, ਕਾਫੀ ਵੱਡੀਆਂ ਟੀਮਾਂ ਇਕੱਠੀਆਂ ਕਰਕੇ ਸ਼ਹਿਰ ਚੋਂ ਸਾਰੀਆਂ ਆਪਣੀਆਂ, ਉਹਨਾਂ ਨੇ ਜਿਹੜਾ 8 ਜੂਨ 1980 ਨੂੰ ਰੇਡ ਕੀਤੀ ਇਸ ਹਸਪਤਾਲ ਤੇ ਆਫੀਸ਼ੀਅਲੀ। ਤਾਂ ਉਹਨਾਂ ਨੇ ਰੇਡ ਦੇ ਵਿੱਚ ਡਾਕਟਰਾਂ ਨੇ ਉਹਨਾਂ ਨੂੰ ਜਿਵੇਂ ਕਿ ਕੋਸ਼ਿਸ਼ ਕੀਤੀ ਵੀ ਕਿਸੇ ਢੰਗ ਨਾਲ ਉਹਨਾਂ ਨੂੰ ਡੀਮੋਟੀਵੇਟ ਜਾਂ ਹੋਰ ਪਾਸੇ ਨੂੰ ਮਿਸਡਾਇਰੈਕਟ ਕੀਤਾ ਜਾਵੇ। ਪਰ ਐਂਡ ਦੇ ਵਿੱਚ ਉਹ ਜਿਹੜੀਆਂ ਬੇਸਮੈਂਟ ਦੀਆਂ ਤਿੰਨ ਮੰਜ਼ਲਾਂ ਸੀ, ਪੁਲਿਸ ਉੱਥੇ ਪਹੁੰਚ ਗਈ। ਪੁਲਿਸ ਨੇ ਦੇਖਿਆ ਵੀ ਇਹ ਬੜੇ ਅਜੀਬ ਜਿਹੇ ਢੰਗ ਨਾਲ ਇਹ ਮੰਜ਼ਲਾਂ ਜਿਹੜੀ ਹੈ, ਤੀਜੀ ਮੰਜ਼ਿਲ, ਇਹ ਸੀਲਬੰਦ ਕਿਉਂ ਹੈ ਇੰਨੀ? ਇਹਦਾ ਮਤਲਬ ਕੋਈ ਗੜਬੜ ਹੈ। ਉਹਨਾਂ ਨੇ ਅੰਦਰ ਵੜ ਗਏ। ਅੰਦਰ ਵੜ ਕੇ ਜਦੋਂ ਉਹ ਦਰਵਾਜ਼ੇ ਦਰਵੂਜੇ ਧੱਕੇ ਨਾਲ ਉਹਨਾਂ ਤੋਂ ਖੁਲਵਾਏ, ਪੁਲਿਸ ਨੇ ਕਿਹਾ ਵੀ ਨਹੀਂ, ਅਸੀਂ ਤੋੜ ਦਾਂਗੇ ਇਹਨਾਂ ਨੂੰ, ਖੁਲਵਾਏ ਤਾਂ ਅੰਦਰ ਜਦੋਂ ਜਾ ਕੇ ਦੇਖਿਆ ਤਾਂ ਦਿਲ ਦਹਿਲਾਊ ਸੀਨ ਸੀਗਾ। ਉੱਥੇ ਬਹੁਤ ਸਾਰੇ ਮਰੀਜ਼ ਪਏ ਸੀ। ਮਰੀਜ਼ ਵੀ ਇਹੋ ਜਿਹੇ ਜਿਹੜੇ ਬਹੁਤ ਗਰੀਬ ਹੁੰਦੇ ਨੇ, ਬੇਘਰ ਹੁੰਦੇ ਨੇ, ਇਸ ਤਰ੍ਹਾਂ ਦੇ ਮਰੀਜ਼ ਸੀਗੇ। ਉਹਨਾਂ ਦੇ ਜਿਵੇਂ ਉਹ ਗਟਰ 'ਚੋਂ ਫਸੇ ਹੋਏ ਲਾਸ਼ਾਂ ਮਿਲੀਆਂ ਸੀ, ਕੁਝ ਅਧਮੋਏ ਜਿਹੇ ਸੀਗੇ ਇਹਨਾਂ 'ਚੋਂ ਮਰੀਜ਼ ਜਿਹੜੇ ਸੀਗੇ, ਉਹਨਾਂ ਦੇ ਵੀ ਜਿਵੇਂ ਪੇਡਾਂ ਦੀਆਂ ਸ਼ਾਖਾਵਾਂ ਜਾਂ ਕੰਨ ਖਜੂਰੇ ਦੀਆਂ ਬਹੁਤ ਸਾਰੀਆਂ ਹਜ਼ਾਰਾਂ ਹੀ ਲੱਤਾਂ ਜਿਹੀਆਂ ਨਿਕਲੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦੇ ਅੰਗ ਡਿਵੈਲਪ ਹੋਣ ਲੱਗ ਪਏ ਸੀ। ਅਸਲ 'ਚ ਇਹ ਹੋ ਕੀ ਰਿਹਾ ਸੀ, ਇਹ ਦੱਸਦਾ ਮੈਂ ਤੁਹਾਨੂੰ। ਇਹ ਕੰਨ ਖਜੂਰਾ ਹੁੰਦਾ ਨਾ, ਸੈਂਟੀਪੀਡ ਕਹਿ ਦਿੰਦੇ ਆ ਉਹਨੂੰ, ਕੰਨ ਖਜੂਰੇ ਵਰਗਾ ਜਾਨਵਰ ਜਿਹਾ ਹੁੰਦਾ, ਇੱਕ ਉਹ ਰੇਂਗ ਕੇ ਚੱਲਦਾ, ਜਿਹਦੇ ਬਹੁਤ ਸਾਰੀਆਂ ਹਜ਼ਾਰਾਂ ਲੱਤਾਂ ਬਾਹਾਂ ਜਿਹੀਆਂ ਹੁੰਦੀਆਂ ਨੇ। ਇਹ ਕੀ ਕਰਦੇ ਸੀਗੇ ਡਾਕਟਰ, ਉਹ ਬੰਦਿਆਂ ਤੇ ਐਕਸਪੈਰੀਮੈਂਟ ਕਰਦੇ ਸੀਗੇ। ਇਹ ਜ਼ਿਆਦਾ ਦੇਖਦੇ ਸੀ ਇਹੋ ਜਿਹੇ ਕੇਸ। ਇਹ ਪਹਿਲਾਂ ਦੇਖ ਲੈਂਦੇ ਸੀ ਵੀ ਆਹ ਬੰਦਾ ਦਾਖਲ ਹੋਇਆ, ਇਸ ਬੰਦੇ ਦਾ ਕੋਈ ਅੱਗੇ ਪਿੱਛੇ ਪੁੱਛਣ ਨਹੀਂ ਆਇਆ। ਉਹਨੂੰ ਪੁੱਛਦੇ, ਉਹ ਦੱਸਦਾ ਵੀ ਮੈਂ ਬੇਘਰ ਹਾਂ, ਅਗਲਾ ਹਮਦਰਦੀ ਲੈਣ ਦੇ ਲਈ ਦੱਸਦਾ। ਇਹ ਭਿਖਾਰੀ ਤੇ ਬੇਘਰ ਇਹੋ ਜਿਹੇ ਲੋਕਾਂ ਨੂੰ, ਤੇ ਕੁਝ ਬੰਦੇ ਇਹੋ ਜਿਹੇ ਵੀ ਮਿਲੇ ਜਿਹੜੇ ਕਿ ਅਮਰੀਕਾ ਦੇ ਵਿੱਚ ਕੈਦੀ ਸੀਗੇ। ਕਿਉਂਕਿ ਇੱਕ ਗੱਲ ਪਹਿਲਾਂ ਦੱਸ ਦਵਾਂ, ਇਸ ਹਸਪੀਟਲ ਦੇ ਵਿੱਚ ਜਿਹੜੇ ਡਾਕਟਰ ਕੰਮ ਕਰਦੇ ਸੀ, ਬਹੁਤ ਵੱਡੇ ਸਰਜਨ ਸੀ ਜਿਹੜੇ, ਉਹ 10 ਬੰਦੇ ਸੀਗੇ ਮੇਨ ਇਸ ਹਸਪਤਾਲ ਦੀ ਨਬਜ਼ ਕਹਿ ਲਓ। ਉਹਨਾਂ ਚੋਂ 7 ਜਿਹੜੇ ਸੀਗੇ ਭਾਰਤੀ ਸੀਗੇ ਤੇ 3 ਜਿਹੜੇ ਸੀ ਅਮਰੀਕਨ ਸੀਗੇ। ਤਾਂ ਉਹ ਅਮਰੀਕਾ ਤੋਂ ਵੀ ਆਏ ਹੋਏ ਬੰਦੇ ਇੱਥੇ ਮਰੀਜ਼ ਦੇ ਤੌਰ ਤੇ ਦਾਖਲ ਸੀ, ਉਹਨਾਂ ਨੂੰ ਨਾਮ ਬਦਲ ਕੇ ਅਮਰੀਕਾ ਤੋਂ ਇੰਡੀਆ ਲਿਆਤਾ ਜਾਂਦਾ ਸੀ ਇਹ ਸਪੈਸ਼ਲ ਐਕਸਪੈਰੀਮੈਂਟ ਕਰਨ ਦੇ ਲਈ ਉਹਨਾਂ ਤੇ। ਤੇ ਉਹ ਕਿਵੇਂ ਲਿਆਤੇ ਜਾਂਦੇ ਸੀ? ਉਹ ਲਿਆਤੇ ਜਾਂਦੇ ਸੀ ਜੇਲ੍ਹਾਂ ਦੇ ਕੈਦੀ, ਜਿਨ੍ਹਾਂ ਨੂੰ ਮੌਤ ਦੀ ਸਜ਼ਾ ਹੋ ਚੁੱਕੀ ਹੁੰਦੀ ਸੀ, ਤੇ ਉਹਨਾਂ ਨੂੰ ਇਹ ਵਾਅਦਾ ਕਰਕੇ ਵੀ ਤੁਸੀਂ ਇੱਕ ਮੈਡੀਕਲ ਐਕਸਪੈਰੀਮੈਂਟ ਨੇ, ਉਹਨਾਂ 'ਚ ਮਾਨਵਤਾ ਦੇ ਕੰਮ ਆਉਂਗੇ, ਤੇ ਤੁਸੀਂ ਜਦੋਂ ਉੱਥੇ ਪਹੁੰਚ ਜਾਓਗੇ ਤਾਂ ਉੱਥੋਂ ਆਉਣ ਤੋਂ ਬਾਅਦ ਵਾਪਸ ਅਮਰੀਕਾ ਤੁਹਾਨੂੰ ਤੁਹਾਡੀ ਸਜ਼ਾ ਮਾਫ ਕਰ ਦਿੱਤੀ ਜਾਊਗੀ। ਇਹੋ ਜਿਹੇ ਵਾਅਦੇ, ਮਿੱਠੇ ਲਾਰੇ ਲਾ ਕੇ ਉਹਨਾਂ ਨੂੰ ਇੰਡੀਆ ਭੇਜ ਦਿੱਤਾ ਜਾਂਦਾ ਸੀ। ਤੇ ਉਹ ਬੰਦਿਆਂ ਦਾ ਇਹ ਹਾਲ ਸੀਗਾ ਕਿ ਉਹਨਾਂ ਦੇ ਪੇੜ ਦੀਆਂ ਬ੍ਰਾਂਚਸ ਵਾਂਗੂ ਕਈ ਤਰ੍ਹਾਂ ਦੇ ਅੰਗ ਕੰਨ ਖਜੂਰੇ ਵਾਂਗੂ ਨਿਕਲੇ ਹੋਏ ਸੀ। ਇਹੋ ਜਿਹੇ ਘਿਨੌਨੇ ਐਕਸਪੈਰੀਮੈਂਟ ਜਿਹੜੇ ਨੇ ਇਨਸਾਨ ਤੇ ਕੀਤੇ ਜਾ ਰਹੇ ਸੀ। ਉਹਦੇ ਬ੍ਰੇਨ ਦੇ ਵਿੱਚ ਸੈਂਟੀਪੀਡ ਦਾ ਜੀਨ ਇੰਜੈਕਟ ਕਰ ਦਿੱਤਾ ਜਾਂਦਾ ਸੀ।
ਉਸ ਬੰਦੇ ਦਾ, ਮੰਨ ਲਓ ਕਿਸੇ ਬੰਦੇ ਦਾ ਕੋਈ ਜਿਹਦਾ ਅੰਗ ਖਰਾਬ ਹੁੰਦਾ ਸੀ, ਕੋਈ ਹੱਡੀ ਵਗੈਰਾ, ਇਹ ਸੋਚ ਕੇ ਕਿ ਜਿਵੇਂ ਕੰਨ ਖਜੂਰੇ ਦੇ ਬਹੁਤ ਸਾਰੇ ਅੰਗ ਜਿਹੜੇ ਡਿਵੈਲਪ ਹੁੰਦੇ ਨੇ, ਉਹਦਾ ਰੀੜ੍ਹ ਦੀ ਹੱਡੀ ਵਾਲਾ ਸੈੱਲ ਬੰਦੇ ਦੇ ਬ੍ਰੇਨ 'ਚ ਇੰਜੈਕਟ ਕਰ ਦਿੱਤਾ ਜਾਂਦਾ ਸੀ। ਤਾਂ ਉਹ ਬ੍ਰੇਨ 'ਚ ਇੰਜੈਕਟ ਕੀਤਾ ਹੋਇਆ ਸੈੱਲ ਉਹਦੇ ਬ੍ਰੇਨ ਨੂੰ ਹੋਸਟ ਬਣਾ ਕੇ ਹੌਲੀ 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 ਉਹਦਾ ਜਿਹੜਾ organic material as human being ਖਾਈ ਜਾਂਦਾ ਸੀ ਤੇ ਕੰਨ ਖਜੂਰੇ ਵਾਲੇ ਗੁਣ ਉਹਦੇ ਅੰਦਰ ਵੱਧ ਡਿਵੈਲਪ ਹੋਈ ਜਾਂਦੇ ਸੀ। ਸੋ ਇਸ ਕੇਸ ਨੇ ਜਿਹੜਾ ਹੈਗਾ ਉਸ ਸੀਲ ਬੰਦ ਬੇਸਮੈਂਟ ਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਮਰੀਜ਼, ਇਹੋ ਜਿਹੇ ਬੰਦੇ ਫੜਵਾਏ ਤੇ ਉਹ ਦਸੇ ਡਾਕਟਰ ਉਸ ਟਾਈਮ ਵੀ ਕਿਸੇ ਦੇ ਉੱਤੇ ਐਕਸਪੈਰੀਮੈਂਟ ਕਰ ਰਹੇ ਸੀ, ਜਿਹੜੇ 10ਾਂ ਦੇ ਵਿੱਚੋਂ 7 ਭਾਰਤੀ ਤੇ 3 ਅਮਰੀਕੀ ਡਾਕਟਰ ਸੀਗੇ। ਇਹ ਮਤਲਬ ਸੀਕ੍ਰੇਟ ਜੈਨੇਟਿਕ ਐਕਸਪੈਰੀਮੈਂਟਾਂ ਦੇ ਲਈ ਉਹਨਾਂ ਨੇ ਸਪੈਸ਼ਲ ਚੈਂਬਰ ਹੀ ਤਿਆਰ ਕਰ ਰੱਖਿਆ ਸੀ, ਜਿਹਦੇ ਬਾਰੇ ਆਮ ਮਰੀਜ਼ਾਂ ਨੂੰ ਤੇ ਆਮ ਡਾਕਟਰਾਂ ਨੂੰ ਵੀ ਨਹੀਂ ਸੀ ਪਤਾ। ਹਾਲਾਂਕਿ ਉੱਥੇ ਡਾਕਟਰ ਸੈਂਕੜਿਆਂ 'ਚ ਕੰਮ ਕਰਦੇ ਸੀ, ਸਿਰਫ ਆਹ 10 ਡਾਕਟਰਾਂ ਨੂੰ ਤੇ ਉਹਨਾਂ ਦੇ ਡਾਇਰੈਕਟਰ ਵਗੈਰਾ ਨੂੰ ਇਸ ਚੀਜ਼ ਦਾ ਪਤਾ ਸੀਗਾ। ਪਰ ਬਾਅਦ 'ਚ ਇੱਕ ਗੱਲ ਹੋਰ ਸਾਹਮਣੇ ਆਈ ਵੀ ਇਹ ਹਸਪੀਟਲ ਜਿਹੜਾ ਹੈਗਾ ਪਿਛਲੇ 3 ਕੁ ਸਾਲਾਂ ਤੋਂ, ਯਾਨੀ ਉਹ ਸੰਨ 1977 ਦੇ ਟਾਈਮ ਤੋਂ ਗੌਰਮੈਂਟ ਦੇ ਰਡਾਰ ਥੱਲੇ ਚੱਲ ਰਿਹਾ ਸੀ, ਕਿਉਂਕਿ ਇਹਦੇ 'ਚ ਜਿਹੜੀ ਆ ਮਨੀ ਲਾਂਡਰਿੰਗ ਹੋ ਰਹੀ ਸੀਗੀ, ਯਾਨੀ ਅਮਰੀਕਾ ਤੋਂ 2 ਨੰਬਰ ਦਾ ਕਾਲੇ ਕਾਰੋਬਾਰ ਦਾ ਪੈਸਾ ਇਸ ਹਸਪਤਾਲ 'ਚ ਧੜਾ ਧੜ ਗਿਰ ਰਿਹਾ ਸੀਗਾ। ਤੇ ਇਹ ਹਮੇਸ਼ਾ ਇਹੀ ਐਕਸਪਲੇਨੇਸ਼ਨ ਦਿੰਦੇ ਸੀ ਵੀ ਜੀ ਇਹ ਤਾਂ ਫਿਲੈਂਥਰੋਪਿਕ ਕਾਜ਼ਸ ਦੇ ਲਈ, ਯਾਨੀ ਮਾਨਵ ਭਲਾਈ ਦੇ ਕਾਰਜਾਂ ਦੇ ਲਈ, ਮੈਡੀਕਲ ਸਾਇੰਸ ਦੀ ਤਰੱਕੀ ਦੇ ਲਈ ਇੰਨਾ ਪੈਸਾ ਇਸ ਹਸਪਤਾਲ ਨੂੰ ਆ ਰਿਹਾ, ਪਰ ਸਰਕਾਰ ਨੂੰ ਕਿਤੇ ਨਾ ਕਿਤੇ ਇਹਦੇ ਵਿੱਚ ਸ਼ੱਕ ਜਾਂ ਗੜਬੜ ਲੱਗਦੀ ਸੀ। ਇਸ ਕਰਕੇ ਇਹ ਮਾਮਲਾ ਪੁਲਿਸ ਦੇ ਕੋਲ ਸੀਗਾ ਤੇ ਪੁਲਿਸ ਨੂੰ ਪਰ ਪਤਾ ਨਹੀਂ ਸੀਗਾ ਇਹ ਮਾਮਲਾ ਐਂਡ 'ਚ ਇੱਥੇ ਤੱਕ ਪਹੁੰਚੂਗਾ। ਇਹ ਖਾਸ ਕ੍ਰਾਈਟੇਰੀਏ ਦੇ ਤਹਿਤ ਹੀ ਜਿਹੜੇ ਆ ਆਪਦੇ ਸ਼ਿਕਾਰ ਜਾਂ ਪ੍ਰਯੋਗ ਕੀਤੇ ਜਾਣ ਵਾਲੇ ਮਰੀਜ਼ ਚੁਣਦੇ ਸੀ, ਜਿਹੜੇ ਕਿ ਭਿਖਾਰੀ ਹੋਣ, ਬੇਘਰ ਹੋਣ ਜਾਂ ਫਿਰ US ਦੇ ਵਿੱਚ ਕੈਦੀ ਹੋਣ। ਸੋ ਦੋਸਤੋ, ਤੁਹਾਨੂੰ ਆਪਣਾ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ ਤੇ ਇਹਦੇ ਤੇ ਆਪਣੀ ਰਾਏ ਦੇਣਾ ਬਿਲਕੁਲ ਨਾ ਭੁੱਲਣਾ। ਲਾਈਕ, ਕਮੈਂਟ, ਸ਼ੇਅਰ ਜਲਦੀ ਤੋਂ ਜਲਦੀ ਕਰ ਦੇਣਾ।